ਖਵਾਜਾ ਖਿਜ਼ਰ ਜਾਂ ਖਵਾਜਾ ਪੀਰ, ਜਿਨ੍ਹਾਂ ਨੂੰ ਪਾਣੀ ਦਾ ਦੇਵਤਾ ਕਿਹਾ ਜਾਂਦਾ ਹੈ, ਜਿਸ ਦੀ ਪੂਜਾ ਦੁਨੀਆ ਦੇ ਹਰੇਕ ਕੋਨੇ ਵਿੱਚ ਬਹੁਤ ਜ਼ਿਆਦਾ ਲੋਕਾਂ ਵੱਲੋਂ ਕੀਤੀ ਜਾਂਦੀ ਹੈ। ਕੌਣ ਹੈ ਖਵਾਜਾ ਪੀਰ, ਪਾਣੀ ਦਾ ਦੇਵਤਾ, ਜਿਸ ਨੂੰ ਸਦੀਆਂ ਤੋਂ ਲੋਕ ਪੂਜਦੇ ਆ ਰਹੇ ਨੇ? ਪੂਰੀ ਦੁਨੀਆ ਨੂੰ ਜਿੱਤਣ ਵਾਲੇ ਸਿਕੰਦਰ ਦਾ ਰਸੋਈਆ ਖਵਾਜਾ ਖਿਜ਼ਰ ਅੱਜ ਪੂਰੀ ਦੁਨੀਆ ਵਿੱਚ ਪਾਣੀ ਦਾ ਦੇਵਤਾ ਕਿਵੇਂ ਬਣ ਗਿਆ? ਅੱਜ ਦੇ ਸਮੇਂ ਵਿੱਚ ਵੀ ਖੇਤਾਂ ਅੰਦਰ ਨਵਾਂ ਬੋਰ ਕਰਨ ਵੇਲੇ ਲੋਕ ਇਸ ਦੀ ਪੂਜਾ ਕਿਉਂ ਕਰਦੇ ਹਨ? ਕੀ ਹੈ ਖਵਾਜੇ ਪੀਰ ਦਾ ਅਸਲ ਸੱਚ? ਪੰਜਾਬ ਵਿੱਚ ਪੀੜ੍ਹੀ ਦਰ ਪੀੜ੍ਹੀ ਚਲੀਆਂ ਆਉਂਦੀਆਂ ਇਹਨਾਂ ਰਸਮਾਂ ਦਾ ਕੀ ਹੈ ਇਤਿਹਾਸ? ਇਸ ਦੀ ਪੂਰੀ ਸੱਚਾਈ ਤੁਹਾਨੂੰ ਅੱਜ ਦੀ ਇਸ ਵੀਡੀਓ ਵਿੱਚ ਦੱਸਾਂਗੇ। ਸਿੱਖ ਧਰਮ ਵਿੱਚ ਹਰੇਕ ਕਾਰਜ ਕਰਨ ਤੋਂ ਪਹਿਲਾਂ ਕੜਾਹ ਪ੍ਰਸ਼ਾਦ ਦੀ ਦੇਗ ਬਣਾ ਕੇ ਅਰਦਾਸ ਕੀਤੀ ਜਾਂਦੀ, ਪਰਮਾਤਮਾ ਨੂੰ, ਰੱਬ ਨੂੰ ਯਾਦ ਕੀਤਾ ਜਾਂਦਾ। ਪਰ ਪੁਰਾਣੇ ਸਮਿਆਂ ਵਿੱਚ ਜਦੋਂ ਬਜ਼ੁਰਗ ਖੂਹ ਦਾ ਕੋਈ ਨਵਾਂ ਟੱਕ ਲਗਾਉਂਦੇ ਸਨ, ਆਮ ਲੋਕਾਂ ਵੱਲੋਂ ਖਵਾਜੇ ਪੀਰ ਦੀ ਕੜਾਹੀ ਦਿੱਤੀ ਜਾਂਦੀ ਸੀ ਜਾਂ ਫਿਰ ਮਿੱਠੇ ਚੌਲਾਂ ਦੀ ਦੇਗ ਬਣਾਈ ਜਾਂਦੀ। ਇੱਥੋਂ ਤੱਕ ਕਿ ਦਰਿਆ ਦਾ ਪੱਤਣ ਪਾਰ ਕਰਨ ਲੱਗਿਆਂ ਮਲਾਹ ਬੇੜੀ ਤੋਰਨ ਤੋਂ ਪਹਿਲਾਂ ਖਵਾਜੇ ਪੀਰ ਨੂੰ ਮੱਥਾ ਟੇਕ ਕੇ ਤੁਰਦੇ ਹਨ। ਮਤਲਬ ਕਿ ਬਾਕੀ ਦੁਨੀਆ ਦੀ ਤਰ੍ਹਾਂ ਪੰਜਾਬ ਵਿੱਚ ਵੀ ਖਵਾਜੇ ਨੂੰ ਪਾਣੀ ਦਾ ਦੇਵਤਾ ਮੰਨਿਆ ਜਾਂਦਾ ਹੈ। ਪੰਜਾਬ ਦੇ ਪਿੰਡਾਂ ਵਿੱਚ ਖਵਾਜੇ ਨੂੰ ਮੰਨਣ ਦੀ ਇਹ ਰੀਤ ਬੜੇ ਲੰਮੇ ਸਮੇਂ ਤੋਂ ਚੱਲਦੀ ਆ ਰਹੀ ਹੈ। ਕੌਣ ਸੀ ਅਸਲ ਵਿੱਚ ਖਵਾਜਾ, ਜਿਸ ਦੀ ਅੱਜ ਤੱਕ ਮਣਮੱਤੀਏ ਲੋਕ ਪੂਜਾ ਕਰ ਰਹੇ ਨੇ? ਆਓ ਅੱਗੇ ਜਾਣਦੇ ਹਾਂ। ਪੰਜਾਬ ਵਿੱਚ ਅਜਿਹੀਆਂ ਬਹੁਤ ਸਾਰੀਆਂ ਪੁਰਾਣੀਆਂ ਰਸਮਾਂ ਹਨ, ਜਿਨ੍ਹਾਂ ਨੂੰ ਅੱਜ ਵੀ ਆਪਾਂ ਪੀੜ੍ਹੀ ਦਰ ਪੀੜ੍ਹੀ ਬਿਨਾਂ ਸਮਝਣ ਤੋਂ ਮੰਨੀ ਜਾ ਰਹੇ ਹਾਂ, ਪਰ ਆਪਾਂ ਨੂੰ ਕਿਸੇ ਨੂੰ ਵੀ ਇਸ ਦਾ ਕੋਈ ਬਹੁਤਾ ਮਤਲਬ ਪਤਾ ਨਹੀਂ ਹੁੰਦਾ। ਪਾਣੀ ਦਾ ਦੇਵਤਾ ਮੰਨੇ ਜਾਂਦੇ ਖਵਾਜਾ ਪੀਰ ਦਾ ਇਤਿਹਾਸ ਜਾ ਕੇ ਜੁੜਦਾ ਹੈ ਸਿਕੰਦਰ ਦੇ ਨਾਲ। ਦੁਨੀਆ ਜਿੱਤਣ ਦਾ ਦਾਅਵਾ ਕਰਨ ਵਾਲਾ ਸਿਕੰਦਰ ਬਾਦਸ਼ਾਹ, ਯੂਨਾਨ ਦਾ ਇਹ ਰਹਿਣ ਵਾਲਾ ਰਾਜਾ ਸਿਕੰਦਰ ਦੁਨੀਆ ਜਿੱਤਣ ਵਾਸਤੇ ਨਿਕਲਿਆ ਸੀ, ਜਿਸ ਦਾ ਪੰਜਾਬ ਆ ਕੇ ਸਾਹਮਣਾ ਰਾਜੇ ਪੋਰਸ ਨਾਲ ਹੋਇਆ। ਇਸ ਸਿਕੰਦਰ ਦਾ ਮੰਨਣਾ ਸੀ ਕਿ ਦੁਨੀਆ ਵਿੱਚ ਕਿਤੇ ਨਾ ਕਿਤੇ ਆਬੇ ਹਯਾਤ ਦਾ ਜਲ ਛੁਪਿਆ ਹੈ, ਜਿਸ ਨੂੰ ਪੀ ਕੇ ਮੈਂ ਅਮਰ ਹੋ ਜਾਵਾਂਗਾ, ਪੂਰੀ ਦੁਨੀਆ ਉੱਤੇ ਹਮੇਸ਼ਾ ਹੀ ਮੇਰਾ ਰਾਜ ਰਹੇਗਾ। ਇਸ ਆਬੇ ਹਯਾਤ ਪਾਣੀ ਨੂੰ ਲੱਭਣ ਵਾਸਤੇ ਵੀ ਸਿਕੰਦਰ ਨੇ ਬਹੁਤ ਸਾਰੀਆਂ ਲੰਮੀਆਂ ਯਾਤਰਾਵਾਂ ਕੀਤੀਆਂ।
ਪਰ ਇਸ ਨੂੰ ਇਹ ਆਬੇ ਹਯਾਤ ਕਿਤਿਓਂ ਵੀ ਨਾ ਮਿਲਿਆ। ਇਸੇ ਸਿਕੰਦਰ ਦਾ ਇੱਕ ਰਸੋਈਆ ਹੁੰਦਾ ਸੀ ਖਵਾਜਾ, ਜਿਸ ਨੂੰ ਅੱਜ ਆਪਾਂ ਖਵਾਜੇ ਪੀਰ ਦੇ ਨਾਮ ਦੇ ਨਾਲ ਜਾਣਦੇ ਹਾਂ। ਇੱਕ ਦਿਨ ਸਿਕੰਦਰ ਆਪਣੇ ਤੰਬੂ ਵਿੱਚ ਬੈਠਾ ਆਰਾਮ ਕਰ ਰਿਹਾ ਤੇ ਖਵਾਜੇ ਨੇ ਸਿਕੰਦਰ ਦਾ ਖਾਣਾ ਤਿਆਰ ਕਰਨਾ ਸੀ। ਉਸ ਕੋਲ ਪਹਿਲਾਂ ਤੋਂ ਹੀ ਮਰੀ ਹੋਈ ਇੱਕ ਮੱਛੀ ਪਈ ਹੁੰਦੀ, ਜਿਸ ਨੂੰ ਉਹ ਧੋਣ ਵਾਸਤੇ ਖਵਾਜਾ ਖਿਜ਼ਰ ਕੁਦਰਤੀ ਤੌਰ 'ਤੇ ਬਣੇ ਪਾਣੀ ਦੇ ਚਸ਼ਮੇ ਕੋਲ ਲੈ ਜਾਂਦਾ। ਪਰ ਮਰੀ ਹੋਈ ਮੱਛੀ ਨੂੰ ਧੋਣ ਵਾਸਤੇ ਜਦੋਂ ਹੀ ਖਵਾਜੇ ਨੇ ਉਸ ਨੂੰ ਪਾਣੀ ਦੇ ਵਿੱਚ ਪਾਇਆ ਤਾਂ ਉਹ ਮੱਛੀ ਜਿਉਂਦੀ ਹੋ ਗਈ। ਉਹ ਮੱਛੀ ਉਸ ਦੇ ਹੱਥਾਂ ਵਿੱਚੋਂ ਫਿਸਲ ਕੇ ਦੂਰ ਪਾਣੀ ਵਿੱਚ ਚਲੀ ਜਾਂਦੀ। ਖਵਾਜੇ ਨੂੰ ਲੱਗਾ ਕਿ ਸ਼ਾਇਦ ਇਹ ਕੋਈ ਕਰਾਮਾਤ ਵਾਲਾ ਪਾਣੀ ਹੈ। ਖਵਾਜੇ ਨੇ ਉਸੇ ਪਾਣੀ ਦੇ ਦੋ ਤਿੰਨ ਬੁੱਕ ਭਰੇ ਤੇ ਆਪ ਵੀ ਪੀ ਲਏ। ਵਾਪਸ ਆ ਕੇ ਇਹ ਘਟਨਾ ਕਿਸੇ ਸੱਜਣ ਮਿੱਤਰ ਦੇ ਨਾਲ ਸਾਂਝੀ ਕਰ ਬੈਠਾ। ਸਮਾਂ ਪਾ ਕੇ ਹੌਲੀ-ਹੌਲੀ ਇਹ ਗੱਲ ਰਾਜੇ ਸਿਕੰਦਰ ਤੱਕ ਪਹੁੰਚ ਜਾਂਦੀ। ਸਿਕੰਦਰ ਨੂੰ ਲੱਗਾ ਕਿ ਇਹ ਜ਼ਰੂਰ ਉਹੀ ਆਬੇ ਹਯਾਤ ਦਾ ਪਾਣੀ ਹੋਵੇਗਾ, ਜਿਸ ਨੂੰ ਮੈਂ ਇੰਨੇ ਲੰਮੇ ਸਮੇਂ ਤੋਂ ਲੱਭਦਾ ਆ ਰਿਹਾ ਹਾਂ। ਉਹ ਖਵਾਜੇ ਖਿਜ਼ਰ ਦੇ ਨਾਲ ਤੁਰ ਪੈਂਦਾ। ਇਤਿਹਾਸਕਾਰਾਂ ਮੁਤਾਬਕ ਖਵਾਜਾ ਸਿਕੰਦਰ ਨੂੰ ਨਾਲ ਲੈ ਕੇ ਰੇਤ ਦੇ ਟਿੱਬਿਆਂ ਵਿੱਚੋਂ ਪਾਣੀ ਦਾ ਚਸ਼ਮਾ ਲੱਭਦਾ ਫਿਰਦਾ, ਪਰ ਕਿਤਿਓਂ ਵੀ ਉਸ ਨੂੰ ਪਾਣੀ ਦਾ ਚਸ਼ਮਾ ਨਾ ਲੱਭਾ। ਇਹ ਵੇਖ ਕੇ ਸਿਕੰਦਰ ਗੁੱਸੇ ਵਿੱਚ ਆ ਜਾਂਦਾ, ਸ਼ਾਇਦ ਖਵਾਜਾ ਜਾਣ ਬੁੱਝ ਕੇ ਮੈਨੂੰ ਹੋਰ ਪਾਸੇ ਘੁਮਾਈ ਫਿਰਦਾ, ਪਰ ਅਸਲ ਦੇ ਵਿੱਚ ਖਵਾਜੇ ਨੂੰ ਉਹ ਜਗ੍ਹਾ ਯਾਦ ਨਾ ਰਹੀ। ਸਿਕੰਦਰ ਉਸ ਵਕਤ ਹੋਰ ਵੀ ਗੁੱਸੇ ਵਿੱਚ ਭੜਕ ਉੱਠਿਆ ਜਦੋਂ ਉਸ ਨੂੰ ਇਸ ਗੱਲ ਦਾ ਪਤਾ ਲੱਗਾ ਕਿ ਖਵਾਜੇ ਨੇ ਤਾਂ ਆਪ ਉਹ ਪਾਣੀ ਪੀ ਲਿਆ ਹੈ। ਇਸ ਤਰ੍ਹਾਂ ਸਿਕੰਦਰ ਬਾਦਸ਼ਾਹ ਬੜੇ ਗੁੱਸੇ ਵਿੱਚ ਆ ਜਾਂਦਾ। ਉਸ ਨੇ ਆਪਣੇ ਰਸੋਈਏ, ਜਿਸ ਦਾ ਨਾਮ ਖਵਾਜਾ ਖਿਜ਼ਰ ਸੀ, ਹੁਕਮ ਸੁਣਾ ਦਿੱਤਾ ਕਿ ਇਸ ਨੂੰ ਮਾਰ ਦਿੱਤਾ ਜਾਵੇ। ਉਸ ਨੌਕਰ ਰਸੋਈਏ ਖਵਾਜੇ ਖਿਜ਼ਰ ਦੇ ਸਰੀਰ ਦੇ ਨਾਲ ਕਾਫੀ ਭਾਰੇ ਪੱਥਰ ਬੰਨ੍ਹ ਕੇ ਸਮੁੰਦਰ ਦੇ ਵਿੱਚ ਸੁੱਟ ਕੇ ਮਾਰ ਦਿੱਤਾ ਗਿਆ, ਤਾਂ ਜੋ ਉਸ ਦਾ ਸਰੀਰ ਵੀ ਉੱਪਰ ਨਾ ਆ ਸਕੇ। ਲੋਕਾਂ ਵੱਲੋਂ ਇਹ ਮੰਨਿਆ ਗਿਆ ਕਿ ਖਵਾਜਾ ਖਿਜ਼ਰ ਨੇ ਆਬੇ ਹਯਾਤ ਪੀਤਾ ਹੈ, ਉਹ ਅਮਰ ਹੋ ਗਿਆ। ਸਮੁੰਦਰ ਵਿੱਚ ਡੁੱਬਿਆ ਹੋਣ ਕਰਕੇ ਖਵਾਜਾ ਖਿਜ਼ਰ ਨੂੰ ਹੀ ਲੋਕਾਂ ਨੇ ਪਾਣੀ ਦਾ ਦੇਵਤਾ ਮੰਨ ਲਿਆ। ਇਹ ਹੈ ਇਸ ਦੀ ਅਸਲ ਸੱਚਾਈ। ਇਸ ਤਰ੍ਹਾਂ ਇੱਕ ਆਮ ਬੰਦੇ ਖਵਾਜੇ ਖਿਜ਼ਰ ਨੂੰ ਜਲ ਦਾ ਦੇਵਤਾ ਮੰਨ ਕੇ ਉਸ ਦੀ ਪੂਜਾ ਸ਼ੁਰੂ ਹੋ ਜਾਂਦੀ ਹੈ। ਪੂਰੀ ਦੁਨੀਆ ਵਿੱਚ ਉਸ ਦੀ ਪੂਜਾ ਅੱਜ ਤੱਕ ਹੁੰਦੀ ਆ ਰਹੀ, ਪਰ ਕਿਸੇ ਨੇ ਵੀ ਇਸ ਦਾ ਅਸਲ ਇਤਿਹਾਸ ਸਮਝਣ ਦਾ ਯਤਨ ਨਹੀਂ ਕੀਤਾ। ਇਸੇ ਕਰਕੇ ਹੀ ਮਲਾਹ ਜਦੋਂ ਬੇੜੀ ਨੂੰ ਪਾਣੀ ਦੇ ਵਿੱਚ ਤੋਰਦੇ ਹਨ ਤਾਂ ਪਹਿਲਾਂ ਖਵਾਜੇ ਪੀਰ ਨੂੰ ਯਾਦ ਕਰਦੇ ਨੇ, ਕਿਉਂਕਿ ਉਹ ਇਸ ਪਾਣੀ ਦੇ ਵਿੱਚ ਡੁੱਬਿਆ ਸੀ। ਤੁਸੀਂ ਅਕਸਰ ਹੀ ਪੰਜਾਬ ਦੇ ਪਿੰਡਾਂ ਵਿੱਚ ਵੀ ਦੇਖੋਗੇ, ਜਦੋਂ ਕੋਈ ਨਵਾਂ ਟਿਊਬਵੈੱਲ ਦਾ ਬੋਰ ਖੇਤਾਂ ਵਿੱਚ ਕੀਤਾ ਜਾਂਦਾ ਤਾਂ ਪਹਿਲਾਂ ਖੰਡ ਜਾਂ ਫਿਰ ਗੁੜ, ਮਿੱਠੇ ਚੌਲ ਆਦਿ ਬਣਾ ਕੇ ਖਵਾਜੇ ਪੀਰ ਨੂੰ ਆਮ ਲੋਕ ਯਾਦ ਕਰਦੇ ਨੇ। ਪੰਜਾਬ ਦੇ ਪਿੰਡਾਂ ਵਿੱਚ ਅੱਜ ਵੀ ਅਜਿਹੀਆਂ ਬਹੁਤ ਸਾਰੀਆਂ ਰਸਮਾਂ ਹਨ ਜੋ ਦੂਜੇ ਦੇਸ਼ਾਂ ਵਿੱਚੋਂ, ਦੂਜੇ ਧਰਮਾਂ ਵਿੱਚੋਂ ਆ ਕੇ ਇੱਥੇ ਪ੍ਰਚਲਿਤ ਹੋ ਗਈਆਂ। ਇਤਿਹਾਸਕਾਰਾਂ ਮੁਤਾਬਕ ਖਵਾਜੇ ਦਾ ਸੰਬੰਧ ਯੂਨਾਨ ਦੇਸ਼ ਨਾਲ ਸੀ। ਇਸ ਤੋਂ ਅੱਗੇ ਫਿਰ ਇਹ ਸੀਰੀਆ ਵਿੱਚ ਪ੍ਰਚਲਿਤ ਹੋ ਜਾਂਦਾ। ਸੀਰੀਆ ਦੇ ਲੋਕ ਖਵਾਜੇ ਨੂੰ ਪੂਜਣ ਲੱਗ ਜਾਂਦੇ। ਸੀਰੀਆ ਤੋਂ ਬਾਅਦ ਇਹ ਅਰਬ ਦੇਸ਼ਾਂ ਤੋਂ ਹੁੰਦਾ ਹੋਇਆ ਮੁਸਲਮਾਨ ਮੁਗਲ ਰਾਜ ਵਿੱਚ ਪੰਜਾਬ ਦੇ ਵਿੱਚ ਆ ਜਾਂਦਾ। ਮੁਗਲਾਂ ਦਾ ਇੱਥੇ ਕਈ ਸੌ ਸਾਲ ਰਾਜ ਰਿਹਾ। ਅਜਿਹੀਆਂ ਹੋਰ ਵੀ ਬਹੁਤ ਸਾਰੀਆਂ ਰਸਮਾਂ ਜੋ ਪੰਜਾਬ ਵਿੱਚ ਸਿੱਧੇ ਤੌਰ 'ਤੇ ਆ ਗਈਆਂ, ਜਿਨ੍ਹਾਂ ਨਾਲ ਪੰਜਾਬ ਦਾ ਜਾਂ ਸਿੱਖਾਂ ਦਾ ਕੋਈ ਸੰਬੰਧ ਨਹੀਂ ਸੀ, ਪਰ ਪੰਜਾਬ ਦੇ ਅਣਜਾਣ ਲੋਕ ਅੱਜ ਵੀ ਉਹਨਾਂ ਰਸਮਾਂ ਨੂੰ ਨਿਭਾ ਰਹੇ ਹਨ। ਮੁਗਲਾਂ ਵੱਲ ਵੇਖ ਕੇ ਪੰਜਾਬ ਦੇ ਲੋਕ ਵੀ ਖਵਾਜੇ ਦੀ ਪੂਜਾ ਕਰਨ ਲੱਗ ਪੈਂਦੇ ਨੇ, ਜੋ ਪੀੜ੍ਹੀ ਦਰ ਪੀੜ੍ਹੀ ਇਹ ਅੱਗੇ ਰੀਤ ਚੱਲੀ ਆ ਰਹੀ ਹੈ। ਇਸੇ ਕਰਕੇ ਖਵਾਜੇ ਦੀ ਪੂਜਾ ਅੱਜ ਵੀ ਪੰਜਾਬ ਦੇ ਪਿੰਡਾਂ ਵਿੱਚ ਦੇਖੀ ਜਾਂਦੀ, ਪਰ ਅਸਲ ਵਿੱਚ ਸਿੱਖ ਧਰਮ ਨਾਲ ਇਸ ਦਾ ਕੋਈ ਸੰਬੰਧ ਨਹੀਂ। ਜਿਵੇਂ ਜਿਵੇਂ ਜਾਗਰੂਕਤਾ ਵਧੀ ਹੈ, ਉਸੇ ਤਰ੍ਹਾਂ ਇਹ ਰਸਮਾਂ ਵੀ ਕੁਝ ਘਟੀਆਂ ਜ਼ਰੂਰ ਹਨ, ਪਰ ਜੇਕਰ ਫਿਰ ਵੀ ਆਪਾਂ ਦੇਖੀਏ ਤਾਂ ਪੰਜਾਬ ਦੇ ਪਿੰਡਾਂ ਵਿੱਚ ਅੱਜ ਕੱਲ੍ਹ ਵੀ ਬੜੀਆਂ ਐਸੀਆਂ ਰਸਮਾਂ, ਰਿਵਾਜ, ਵਹਿਮ ਭਰਮ ਸਦੀਆਂ ਤੋਂ ਪ੍ਰਚਲਿਤ ਹੋਏ ਚੱਲਦੇ ਆ ਰਹੇ ਨੇ, ਜਿਨ੍ਹਾਂ ਰਸਮਾਂ ਨੂੰ ਮੰਨਣ ਦਾ ਕੋਈ ਵੀ ਕਾਰਨ ਕਿਸੇ ਨੂੰ ਪਤਾ ਨਹੀਂ। ਲੋਕ ਬਿਨਾਂ ਉਹਨਾਂ ਦਾ ਇਤਿਹਾਸ ਜਾਣੇ ਪੀੜ੍ਹੀ ਦਰ ਪੀੜ੍ਹੀ ਇਹਨਾਂ ਰਸਮਾਂ ਰਿਵਾਜਾਂ ਨੂੰ ਮੰਨਦੇ ਆ ਰਹੇ ਹਨ। ਕਈ ਸੌ ਸਾਲ ਰਾਜ ਕਰਕੇ ਮੁਗਲ ਬੇਸ਼ੱਕ ਇੱਥੋਂ ਚਲੇ ਗਏ, ਪਰ ਪੰਜਾਬ ਦੇ ਲੋਕ ਅੱਜ ਵੀ ਮੁਗਲਾਂ ਦੇ ਹੀ ਪੀਰਾਂ ਫਕੀਰਾਂ ਨੂੰ ਪੂਜੀ ਜਾ ਰਹੇ ਨੇ, ਉਹਨਾਂ ਨੂੰ ਹੀ ਰੱਬ ਮੰਨੀ ਬੈਠੇ ਹਨ। ਬੇਸ਼ੱਕ ਸੌ ਵਿੱਚੋਂ ਨੱਬੇ ਪਰਸੈਂਟ ਲੋਕਾਂ ਨੂੰ ਇਸ ਦਾ ਇਤਿਹਾਸ ਵੀ ਨਹੀਂ ਪਤਾ ਹੋਵੇਗਾ। ਇਹ ਸੀ ਪਾਣੀ ਦੇ ਦੇਵਤੇ ਕਹੇ ਜਾਂਦੇ ਖਵਾਜੇ ਪੀਰ ਦੀ ਅਸਲ ਕਹਾਣੀ। ਇਸ ਵੀਡੀਓ ਨੂੰ ਅੱਗੇ ਜ਼ਰੂਰ ਸ਼ੇਅਰ ਕਰਿਓ ਤਾਂ ਜੋ ਹੋਰ ਵੀ ਇਸ ਪਾਣੀ ਦੇ ਦੇਵਤੇ ਮੰਨੇ ਜਾਂਦੇ ਖਵਾਜੇ ਖਿਜ਼ਰ ਦੀ ਅਸਲ ਸੱਚਾਈ ਨੂੰ ਸਮਝ ਸਕਣ। ਵਿਚਾਰਾਂ ਦੀ ਸਾਂਝ ਪਾਉਂਦਿਆਂ ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।